ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਇਹ ਇੱਕ ਹੋਰ ਮੇਰਾ ਨਵਾਂ ਵਲੌਗ। ਤੇ ਅੱਖਾਂ ਮੇਰੀਆਂ ਹਜੇ ਵੀ ਇਦਾਂ ਹੀ ਆ ਸਵੈਲਿੰਗ ਜੀ। ਤੇ ਅੱਜ ਮੈਂ ਤਕਰੀਬਨ ਘਰ ਦਾ ਸਾਰਾ ਕੰਮਕਾਰ ਵਗੈਰਾ ਕਰਕੇ ਤੇ ਮੇਰਾ ਸੂਟ ਉਹ ਅੱਧਾ ਰਹਿੰਦਾ ਸੀ ਤੇ ਮੈਂ ਉਹ ਸਟਿਚ ਕਰਨ ਲੱਗ ਪਈ। ਇਹ ਬਾਜ਼ੂ ਆ, ਮੈਂ ਕਿਹਾ ਮੈਂ ਬਾਜ਼ੂ ਜਿਹੜੀਆਂ ਉਹ ਜੋੜਾਂ ਤੇ ਪੱਲਿਆਂ ਦੇ ਉੱਤੇ ਵੀ ਜਿਹੜੀ ਆਹ ਵਾਲੀ ਲੈਸ ਆ piping ਵਾਲੀ, ਇਹ ਲਾਵਾਂ। ਤੇ ਮੈਂ ਬਾਹਾਂ ਤੇ ਇਦਾਂ ਲਾਉਂਦੀ ਹੁੰਦੀ ਹਾਂ, ਬਾਹਾਂ ਦੀ ਕਟਾਈ ਕਰਕੇ ਇਹ ਬਾਹਾਂ ਤੇ ਮੈਂ ਲਾ ਲਈ। ਜਿੱਦਾਂ ਪਹਿਲਾਂ ਮੈਂ ਇਦਾਂ ਰੱਖ ਲੈਂਦੀ ਹੁੰਦੀ ਆ, ਇਹ ਸਿੱਧਾ ਪਾਸਾ ਲੈਸ ਦਾ ਨੀਚੇ ਆ ਤੇ ਉੱਪਰ ਪੁੱਠਾ ਪਾਸਾ। ਇਹ ਪਹਿਲਾਂ ਮੈਂ ਇਦਾਂ ਜੋੜ ਲਈ ਇਹਦੇ ਉੱਤੇ, ਮਤਲਬ ਕਿ ਮੇਜ਼ਰਮੈਂਟ ਕਰ ਕਰਕੇ ਵੀ ਜਿੰਨੀ ਬਾਂਹ ਰੱਖਣੀ ਆ, ਬਾਅਦ ਵਿੱਚ ਉਹਦੇ ਉੱਤੇ ਜੋੜ ਲਈ ਇੱਥੇ ਲੈਸ। ਤੇ ਹੁਣ ਮੈਂ ਇਹਨੂੰ ਇੱਦਾਂ ਫੋਲਡ ਕਰਕੇ ਇੱਦਾਂ ਤੇ ਇੱਦਾਂ ਇੱਦਾਂ ਇੱਥੇ ਲਾ ਦੂੰਗੀ, ਇੱਥੇ ਲਾ ਦੂੰਗੀ ਸੀਣ ਇਹ ਵਾਲੀ ਜਗ੍ਹਾ ਤੇ। ਫਿਰ ਦਿਖਾਉਂਦੀ ਤੁਹਾਨੂੰ ਸੀਨ ਲਾ ਕੇ ਫਿਰ ਕਿੰਨੇ ਸੌਖੇ ਤਰੀਕੇ ਨਾਲ ਇੱਦਾਂ ਮੁੜ ਜਾਂਦੀ ਹੈ। ਹੁਣ ਇਹ ਮੈਂ ਲਗਾ ਕੇ ਤੁਹਾਨੂੰ ਫਿਰ ਦਿਖਾਉਂਦੀ ਹਾਂ। ਇਹ ਇੱਥੇ ਜੀ ਜਿਹੜੀ ਲੈਸ ਆ ਉਹ ਬਾਜ਼ੂ ਵਾਲੀ ਲਗਾ ਕੇ ਫੋਲਡ ਕਰ ਲਿਆ ਸੀ ਕੱਪੜਾ। ਤੇ ਹੁਣ ਇਹਦੇ ਉੱਪਰ ਆਪਾਂ ਲਗਾਵਾਂਗੇ ਸੀਨ। ਇੱਦਾਂ ਸੀਨ ਲਗਾ ਕੇ ਇਹਦੀ ਉਹਨੂੰ ਕੀ ਕਹੀਦਾ, ਜਦੋਂ ਇਹਨੂੰ ਫੋਲਡ ਕਰਾਂਗੇ ਨਾ ਬੜੀ ਸੋਹਣੀ ਫਿਨਿਸ਼ਿੰਗ ਆ ਜਾਂਦੀ ਹੈ। ਤਕਰੀਬਨ ਸਾਰੇ ਇੱਦਾਂ ਹੀ ਲਗਾਉਂਦੇ ਆ। ਤੇ ਕਈ ਲੋਕੀ ਇੱਦਾਂ ਲਗਾਉਂਦੇ ਆ, ਮਤਲਬ ਕਿ ਜਿੱਦਾਂ ਲੀਰ ਕੱਟ ਲੈਂਦੇ ਆ, ਉਹ ਇੱਦਾਂ ਰੱਖ ਕੇ ਲੀਰ ਉੱਪਰ ਰੱਖ ਕੇ ਫਿਰ ਲਾਉਂਦੇ ਆ, ਮਤਲਬ ਪੀਸ ਕੱਟ ਲੈਣਾ ਇੱਕ ਕੱਪੜੇ ਦਾ। ਤੇ ਮੈਂ ਤਾਂ ਪਹਿਲਾਂ ਇੱਦਾਂ ਲੈਸ ਲਗਾ ਲੈਂਦੀ ਹੁੰਦੀ, ਫਿਰ ਇੱਦਾਂ ਕੱਪੜਾ ਫੋਲਡ ਕਰਕੇ ਤੇ ਸੀਨ ਲਾ ਲਈਦੀ ਆ। ਤੇ ਲੱਗ ਗਈ ਜੀ ਦੋਨਾਂ ਬਾਜ਼ੂਆਂ ਤੇ ਲੇਸ। ਇੱਥੇ ਥੋੜ੍ਹੀ ਜਿਹੀ ਸੀਨ ਰਹਿ ਗਈ ਸੀ, ਫਿਰ ਮੈਂ ਦੁਬਾਰਾ ਉਹਨੂੰ ਕੀ ਕਹੀਦਾ ਲਾਈ। ਤੇ ਇਹ ਹੁਣ ਆਪਾਂ ਇੱਦਾਂ ਫੋਲਡ ਕਰਾਂਗੇ, ਦੇਖੋ ਕਿੰਨੀ ਸੋਹਣੀ ਫਿਨਿਸ਼ਿੰਗ ਆ ਜਾਂਦੀ ਆ। ਫਿਰ ਇੱਕ ਸੀਨ ਆਪਾਂ ਇਹਦੇ ਉੱਪਰ ਲਾ ਲਾਂਗੇ ਤਾਂ ਜੋ ਇਹਨੂੰ ਦਬਾਅ ਆ ਜਾਵੇ, ਦਬਾਅ ਆ ਜਾਵੇ ਤੇ ਫਿਰ ਉਹ ਫੁੱਲੀ ਫੁੱਲੀ ਜਿਹੀ ਜਿਹੜੀ ਲੈਸ ਆ ਜਾਂ ਕੱਪੜਾ ਵਾ ਫਿਰ ਉਹ ਨਹੀਂ ਲੱਗਦਾ, ਤੇ ਫਿਨਿਸ਼ਿੰਗ ਜਿਹੜੀ ਉਹ ਸੋਹਣੀ ਆ ਜਾਂਦੀ ਹੈ। ਇਹ ਜੀ ਉਹਨੂੰ ਕੀ ਕਹੀਦਾ, ਮੈਂ ਲਾ ਲਈ ਸੀ ਬਾਜੂ ਤੇ ਲੈਸ। ਹੁਣ ਆਪਾਂ ਜੋੜ ਲਾਂਗੇ ਜੀ ਦੋਨੇ ਮੋਢੇ, ਮਤਲਬ ਕਿ ਬਾਹਾਂ ਮੋਢਿਆਂ ਦੇ ਨਾਲ। ਇਹ ਮੈਂ ਸੀਨ ਲਾ ਲਈ ਸੀ ਜੀ ਬਾਜੂ ਤੇ, ਤੇ ਸੀਨ ਲਾ ਕੇ ਤੇ ਫਿਰ ਮੈਂ ਜੋੜ ਲੂੰਗੀ। ਅੱਜ ਹੌਸਲਾ ਜਿਹਾ ਕੀਤਾ ਸੂਟ ਸੀਨ ਦਾ। ਤੇ ਮੈਨੂੰ ਕਿਸੇ ਨੇ ਪੁੱਛਿਆ ਸੀ ਕਿ ਮੇਰੇ ਹਸਬੈਂਡ ਆਏ ਨਹੀਂ? ਨਹੀਂ ਜੀ, ਮੇਰੇ ਹਸਬੈਂਡ ਆਉਂਦੇ ਜ਼ਰੂਰ ਆ। ਮੀਨਸ ਕਿ ਜਿੱਦਾਂ ਦੋ ਸਾਲ ਬਾਅਦ ਆਏ ਸੀਗੇ, ਹੁਣ ਦੋ ਸਾਲ ਬਾਅਦ ਆਏ ਸੀਗੇ ਨਵੰਬਰ ਦੇ ਵਿੱਚ। ਤੇ ਪਰ ਛੁੱਟੀ ਇੰਨੀ ਥੋੜ੍ਹੀ ਸੀ ਕਿ ਉਹ ਛੱਬੀ ਦਿਨ ਰਹਿ ਕੇ ਜਿਹੜਾ ਉਹ ਵਾਪਿਸ ਚਲੇ ਗਏ। ਉਹ ਵੀ ਕੋਈ ਕਾਰਨ ਉੱਦਾਂ ਦੇ ਸੀ, ਕੋਈ ਉਹਨਾਂ ਦੇ ਪੇਪਰ ਵਰਕ ਦਾ ਸੀਗਾ। ਤੇ ਤਕਰੀਬਨ ਅਸੀਂ ਜ਼ਿਆਦਾਤਰ ਦੂਰ ਹੀ ਰਹੇ ਹਾਂ। ਉਸ ਤੋਂ ਪਹਿਲਾਂ ਜਦੋਂ ਆਏ ਸੀਗੇ, ਉਸ ਤੋਂ ਪਹਿਲਾਂ ਜਦੋਂ ਇਹ ਆਏ ਸੀਗੇ ਤੇ ਛੇ ਸਾਲ ਬਾਅਦ ਵਿੱਚ ਇੰਡੀਆ ਆਏ ਸੀ।
ਤੇ ਉਸ ਟਾਈਮ ਫਿਰ ਮਤਲਬ ਕਿ ਉਹ ਆਪਣੀ ਮਰਜ਼ੀ ਨਾਲ ਨਹੀਂ ਉੱਧਰ ਰਹਿੰਦੇ, ਸਾਡੇ ਘਰ ਦੇ ਹਾਲਾਤ ਇੱਦਾਂ ਦੇ ਹੋ ਗਏ ਸੀਗੇ, ਮਤਲਬ ਬਿਮਾਰੀਆਂ 'ਤੇ ਪੈਸਾ ਇੰਨਾ ਲੱਗ ਚੁੱਕਾ ਸੀਗਾ ਵੀ ਸਾਡੀ ਲਾਈਫ ਜਿਹੜੀ ਉਹ ਜ਼ੀਰੋ 'ਤੇ ਆ ਗਈ ਸੀ। ਫਿਰ ਅਗਾਂਹ ਬੱਚੇ ਦਾ ਫਿਊਚਰ ਵੀ ਦੇਖਣਾ ਸੀਗਾ, ਇਸ ਕਰਕੇ ਉਹਨਾਂ ਚੀਜ਼ਾਂ ਸਾਰੀਆਂ ਨੂੰ ਦੇਖਦੇ ਹੋਏ ਵੀ ਇਹ ਵਿਚਾਰੇ ਮਤਲਬ ਕਮਾਈ ਕਰਕੇ ਕੁਛ ਬਣਾਉਣਾ ਚਾਹੁੰਦੇ ਸੀ, ਤਾਂ ਨਹੀਂ ਆਏ। ਫਿਰ ਪੰਜ ਸਾਲ ਜਦੋਂ ਹੋ ਗਏ ਸੀ ਉੱਧਰ ਗਿਆਂ ਨੂੰ, ਪੰਜੀ ਸਾਲੀ ਜਦੋਂ ਫਿਰ ਮੈਂ ਦੁਬਾਰਾ ਵੀਜ਼ਾ ਲਿਆ, ਸ਼ੈਂਗਨ ਵੀਜ਼ਾ, ਮਤਲਬ ਮੈਂ ਅਪਲਾਈ ਕਰ ਦਿੰਦੀ ਹੁੰਦੀ, ਮੈਂ ਖੁਦ ਹੀ ਅਪਲਾਈ ਕਰਦੀ ਹਾਂ, ਕੋਈ ਏਜੰਟ ਵਗੈਰਾ ਕਰਕੇ ਮੈਂ ਅਪਲਾਈ ਨਹੀਂ ਕੀਤਾ ਕੀਤਾ ਕਦੇ ਵੀ ਵੀਜ਼ਾ, ਆਪ ਹੀ ਅਪਲਾਈ ਕਰਦੀ ਹੁੰਦੀ ਹਾਂ। ਤਾਂ ਫਿਰ ਮੈਂ ਉਹ ਅਪਲਾਈ ਕੀਤਾ ਤੇ ਸੀ, ਮੈਨੂੰ ਸ਼ੈਂਗਨ ਵੀਜ਼ਾ ਮਿਲ ਗਿਆ ਸੀ। ਫਿਰ ਪੰਜ ਸਾਲ ਬਾਅਦ ਉਦੋਂ ਅਸੀਂ ਮਿਲੇ ਸੀਗੇ। ਫਿਰ ਮੈਂ ਉਦੋਂ ਦੋ ਮਹੀਨੇ ਇਹਨਾਂ ਦੇ ਕੋਲ ਰਹਿ ਕੇ ਆਈ ਸੀਗੀ। ਤੇ ਉਸ ਤੋਂ ਬਾਅਦ 'ਚ ਦੋ ਸਾਲ, ਛੇ ਸਾਲ ਬਾਅਦ ਵਿੱਚ, ਮਤਲਬ ਕਿ ਉਹ ਪੰਜੀ ਸਾਲੀ ਮੈਂ ਮਿਲੀ, ਫਿਰ ਛੇ ਸਾਲੀ ਉਹ ਆਪ ਆਏ ਸੀ ਇੱਥੇ, ਇੱਕ ਸਾਲ ਹੋਰ ਬਾਅਦ ਫਿਰ ਆਪ ਆਏ ਸੀ। ਹੁਣ ਦੋ ਸਾਲ ਬਾਅਦ ਵਿੱਚ ਆਏ ਸੀ। ਵੀ ਉਹ ਉਹ ਟਾਈਮ ਸੋਚ ਕੇ ਤਾਂ ਰੋਣਾ ਆ ਜਾਂਦਾ ਵੀ ਜਿੰਨਾ ਟਾਈਮ ਸਾਡਾ ਵਿਛੋੜੇ 'ਚ ਨਿਕਲਿਆ, ਇੰਨਾ ਟਾਈਮ ਸਾਡਾ ਇਕੱਠਿਆਂ ਦਾ ਅਤੇ ਆਪਸ 'ਚ ਸਪੈਂਡ ਹੋਇਆ ਹੀ ਨਹੀਂ। ਵੀ ਉਹ ਇਨਸਾਨ ਵੀ ਸਾਰੀ ਉਮਰ ਕਮਾਈ 'ਚ ਟਾਈਮ ਲੰਘ ਗਿਆ ਉਹਨਾਂ ਦਾ ਵੀ ਤਾਂ ਮੇਰਾ ਵੀ। ਮੇ ਮੇਰਾ ਮਨ ਤਾਂ ਵੀ ਖਰਾਬ ਹੁੰਦਾ, ਮਤਲਬ ਬਹੁਤ ਸਾਰੇ ਲੋਕ ਇੱਦਾਂ ਦੇ ਆ ਜਿਹੜੇ ਬੇਵਕੂਫ ਵਾਂਗੂ ਕੁਛ ਵੀ ਕਹਿ ਦਿੰਦੇ ਆ, ਇਹ ਨਹੀਂ ਸੋਚਦੇ ਵੀ ਸਾਰੀਆਂ ਔਰਤਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ ਜਿਨ੍ਹਾਂ ਦੇ ਘਰ ਵਾਲੇ ਬਾਹਰ ਗਏ ਹੁੰਦੇ ਆ, ਵੀ ਹਰ ਇੱਕ ਦੀ ਲੋਇਲਟੀ ਵੀ ਕੋਈ ਚੀਜ਼ ਹੁੰਦੀ ਆ। ਵੀ ਮੇਰਾ ਹਸਬੈਂਡ ਤਾਂ ਮੇਰੇ ਲਈ ਰੱਬ ਆ। ਕੋਈ ਬੇਵਕੂਫ ਇਨਸਾਨ ਜੇ ਉਹਨਾਂ ਲਈ ਗਲਤ ਕੁਛ ਕਹੂਗਾ, ਮੈਂ ਨਹੀਂ ਝੱਲ ਸਕਦੀ, ਜੇ ਮੇਰੇ ਲਈ ਕੋਈ ਕੁਛ ਕਹੂਗਾ ਤਾਂ ਉਹ ਨਹੀਂ ਝੱਲ ਸਕਦੇ। ਇਸ ਕਰਕੇ ਮਨ ਉਦਾਸ ਸੀ ਕਈ ਗੱਲਾਂ ਸੋਚ ਕੇ। ਹੁਣ ਜਾਊਂਗੀ ਮੈਂ ਉਹਨਾਂ ਕੋਲ ਨਵੇਂ ਸਾਲ ਦੇ ਵਿੱਚ, ਫਿਰ ਤੁਹਾਨੂੰ ਮਿਲਾਉਂਗੀ ਸਾਰਿਆਂ ਨੂੰ। ਇਹ ਹੁਣ ਜਿਹੜਾ ਜੈਂਪਰ ਦਾ ਪੱਲਾ ਨਾ, ਮੈਂ ਇਹਨੂੰ ਇੱਥੇ ਰੱਖ ਕੇ ਨਾ, ਆ ਜਿੱਥੋਂ ਆਪਣੀ ਉਹ ਹਿੱਪ ਵਾਲੀ ਸੀਨ ਖਤਮ ਹੁੰਦੀ ਆ, ਉੱਥੋਂ ਲੈ ਕੇ ਇਹਦੇ ਚਾਕ ਤੱਕ ਜਿਹੜੀ ਇਹੋ ਵਾਲੀ ਇਹ ਫੋਲਡ ਕਰਕੇ ਜਿੰਨਾ ਘੇਰਾ ਚਾਹੀਦਾ ਹੈ, ਮੈਂ ਨਿਸ਼ਾਨੀ ਲਾ ਲਈ, ਇਹਦੇ ਇਹਦੇ ਨਿਸ਼ਾਨੀ ਲਾ ਲਈ ਆ। ਹੁਣ ਇਹਦੇ ਉੱਪਰ ਉੱਪਰ ਆਪਾਂ ਜਿਹੜੀ ਉਹ ਲੈਸ ਲਾਵਾਂਗੇ ਇਸ ਨਿਸ਼ਾਨੀ ਦੇ ਉੱਪਰ ਉੱਪਰ। ਮੈਂ ਚਾਰੇ ਪਾਸੇ ਇਹ ਨਿਸ਼ਾਨੀ ਲਾ ਲਈ, ਯੈਲੋ ਜਿਹੇ ਨਾਲ ਲਾਈ ਹੋਈ ਆ, ਮੈਨੂੰ ਤਾਂ ਸਹੀ ਦਿਖਦੀ ਆ, ਪਤਾ ਨਹੀਂ ਵੀਡੀਓ 'ਚ ਆਉਂਦੀ ਕਿ ਨਹੀਂ। ਤੇ ਇਹਦੇ ਉੱਪਰ ਉਹਨੂੰ ਕੀ ਕਹੀਦਾ, ਮੈਂ ਲਾਉਂਗੀ ਉਹਨੂੰ ਕੀ ਕਹੀਦਾ, ਲੈਸ। ਇਹ ਮੈਂ ਨਾ ਜਿੱਥੇ ਜਿੱਥੇ ਨਿਸ਼ਾਨੀ ਲਾਈ ਉਹਦੇ ਉੱਤੇ ਉੱਤੇ ਮੈਂ ਸੀਨ ਲਾ ਕੇ ਇੱਦਾਂ ਜਿਹੜੀ ਨਿਸ਼ਾਨੀ ਲਾਈ ਹੈ ਉਹਦੇ ਉੱਤੇ ਇੱਦਾਂ ਹੀ ਲੈਸ ਜਿੱਦਾਂ ਉੱਤੇ ਬਾਹਾਂ 'ਤੇ ਲਾਈ ਹੈ, ਸਿੱਧਾ ਪਾਸਾ ਥੱਲੇ, ਪੁੱਠਾ ਪਾਸਾ ਉੱਪਰ, ਇਹ ਮੈਂ ਉਹਦੇ ਇੱਕ ਇੱਕ ਲਾ ਕੇ ਸੀਨ 'ਤੇ ਨਿਸ਼ਾਨੀ ਲਾ ਕੇ, ਨਿਸ਼ਾਨੀ ਲਾਈ ਜਿਹੜੀ ਇਹਦੇ ਇੱਕ ਸੀਨ ਲਾ ਕੇ ਇਹਦੇ ਉੱਤੇ ਇੱਦਾਂ ਲੈਸ ਜਿਹੜੀ ਧੁਰ ਤੱਕ ਜੋੜ ਲੂੰਗੀ। ਫਿਰ ਇਹਨੂੰ ਆਪਾਂ ਇੱਦਾਂ ਫੋਲਡ ਕਰ ਦਾਂਗੇ। ਪਹਿਲਾਂ ਮੈਂ ਇਹ ਲਾ ਲਾਂ। ਇਹ ਮੈਂ ਜੀ ਸਾਈਡ ਦੇ ਉੱਤੇ ਲਾ ਲਈ ਆ ਚਾਕਾਂ 'ਤੇ ਇੱਦਾਂ। ਅਤੇ ਹੁਣ ਆਪਾਂ ਇਹਨੂੰ ਇੱਦਾਂ ਕਰਕੇ, ਮਤਲਬ ਕਿ ਜਿੱਦਾਂ ਉੱਤੇ ਲਾਈ ਸੀਗੀ ਆਪਾਂ ਬਾਹਾਂ 'ਤੇ, ਉੱਦਾਂ ਇੱਦਾਂ ਕਰਕੇ ਇੱਦਾਂ ਫੋਲਡ ਕਰ ਲਾਂਗੇ ਇੱਦਾਂ। ਫਿਰ ਆਹ ਜਿਹੜੀ ਆ, ਇਹਦੇ ਉੱਪਰ ਆਪਾਂ ਇੱਕ ਇੱਕ ਜਿਹੜੀ ਉਹ ਸੀਣ ਲਾ ਦਾਂਗੇ, ਇੱਦਾਂ ਫੋਲਡ ਕਰ ਲਾਂਗੇ। ਜਦੋਂ ਆਪਾਂ ਸੀਨ ਲਾ ਲਈ ਤੇ ਫਿਰ ਇਹਨੂੰ ਜਦੋਂ ਆਪਾਂ ਇੱਦਾਂ ਫੋਲਡ ਕਰਾਂਗੇ ਤੇ ਫਿਰ ਇਹ piping ਵਾਂਗੂ ਨਿਕਲ ਆਊਗੀ ਲੈਸ। ਹੁਣ ਮੈਂ ਕਰ ਲਾਂ ਇਹਨੂੰ ਸਾਰੀ ਨੂੰ ਕੰਪਲੀਟ। ਤੇ ਇਹ ਜੀ ਮੈਂ ਜਿਹੜਾ ਫੋਲਡ ਕਰਕੇ ਸੀਨ ਲਾਉਣੀ ਸੀ, ਉਹ ਮੈਂ ਲਾ ਲਈ ਆ ਤੇ ਇੱਦਾਂ ਇੱਦਾਂ ਲੱਗ ਗਈ। ਜਦੋਂ ਹੁਣ ਆਪਾਂ ਇਹਨੂੰ ਇੱਦਾਂ ਟਰਨ ਕਰਾਂਗੇ ਤਾਂ ਫਿਰ ਜੀ ਇਹ ਇੱਦਾਂ ਬੜੀ ਸੋਹਣੀ ਚਾਕਾਂ ਤੇ ਜਿਹੜੀ ਉਹ ਲੈਸ ਦੀ ਫਿਨਿਸ਼ਿੰਗ, ਮਤਲਬ piping ਜਿਹੜੀ ਉਹ ਨਿਕਲ ਆਊਗੀ ਇਹ ਵਾਲੀ ਲੈਸ। ਤੇ ਇਹਦੇ ਉੱਪਰ ਵੀ ਆਪਾਂ ਇੱਕ ਇੱਕ ਸੀਨ ਲਾ ਦਾਂਗੇ, ਫਿਰ ਇਹਦੀ ਫਿਨਿਸ਼ਿੰਗ ਬਹੁਤ ਹੀ ਸੋਹਣੀ ਜਿਹੜੀ ਉਹ ਆ ਜਾਊਗੀ। ਤੇ ਇਹ ਜੀ ਮੈਂ ਚਾਕਾਂ ਦੇ ਉੱਤੇ ਜਿਹੜੀ ਉਹ piping ਵਾਲੀ ਲੈਸ ਆ, ਉਹ ਲਗਾ ਲਈ ਤੇ ਮੈਂ ਦਿਖਾਉਂਦੀ ਤੁਹਾਨੂੰ, ਬਿਲਕੁਲ ਸਹੀ ਹੈ ਤੇ ਸਾਫ਼ ਲੱਗੀ ਹੈ। ਇਹ ਦੇਖੋ, ਮੈਂ ਪ੍ਰੈਸ ਕਰਕੇ ਹੋਰ ਵੀ ਸਫਾਈ ਆ ਜਾਊਗੀ, ਇੱਧਰਲੀ ਸਾਈਡ ਵੀ ਤੇ ਇੱਧਰਲੀ ਸਾਈਡ ਵੀ। ਉੱਪਰ ਵੀ ਮੈਂ ਸੀਨ ਜਿਹੜੀ ਉਹ ਇੱਦਾਂ ਲਗਾ ਦਿੱਤੀ ਆ ਦੋਨੇ ਪਾਸੇ। ਤੇ ਹੁਣ ਮੈਂ ਇਹਦੀ ਫਿਰ ਕਰੂੰਗੀ ਤਰਪਾਈ। ਹੁਣ ਦੇਖਦੀ ਹਾਂ ਹੋਰ ਕੀ ਕੰਮ ਕਰਦੀ ਹਾਂ। ਹਜੇ ਵੀ ਮੇਰੀ ਅੱਖਾਂ ਤੇ ਸਵੈਲਿੰਗ ਆ। ਚਲੋ ਜੀ, ਦੇਖਦੇ ਹਾਂ ਹੋਰ ਕੀ ਕੰਮ ਕਰਦੇ ਹਾਂ।